ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜੋ ਅੱਜ ਦੇ ਹਾਲਾਤ ਬਣੇ ਪਏ ਹਨ, ਜੋ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਤੇ ਕਲਮਾ ਪੜ੍ਹੋ, ਉਹ ਜਿਹੜੇ ਸਨਾਤਨ ਧਰਮ ਦੇ ਵੀਰ ਸੱਜਣ ਭੈਣਾਂ ਉੱਥੇ ਹਾਜ਼ਰ ਸਨ, ਕਲਮਾ ਪੜ੍ਹੋਗੇ ਤਾਂ ਬਚੋਗੇ, ਨਹੀਂ ਮਾਰੇ ਜਾਓਗੇ। ਇਹ ਸਭ ਨੂੰ ਦੇਖ ਕੇ ਇੱਦਾਂ ਵੀ ਲੱਗਦਾ ਹੈ ਕਈਆਂ ਨੂੰ ਕਿ ਹਿੰਦੂ ਧਰਮ ਖਤਰੇ ਦੇ ਵਿੱਚ ਹੈ, ਇਹ ਸਨਾਤਨ ਧਰਮ ਨੂੰ ਖਤਰਾ ਪੈਦਾ ਹੋ ਗਿਆ। ਕੀ ਇਹ ਸਿਰਫ ਤੇ ਸਿਰਫ ਰਾਜਨੀਤੀ ਦੀ ਖੇਡ ਆ ਜਾਂ ਸੱਚਮੁੱਚ ਹੀ ਕੁਝ ਕੱਟੜਤਾ ਵਾਲੇ ਧਾਰਮਿਕ ਲੋਕ ਆ ਜਿਹੜੇ ਇਸਲਾਮ ਧਰਮ ਨਾਲ ਸੰਬੰਧ ਰੱਖਦੇ ਆ, ਉਹ ਚਾਹੁੰਦੇ ਆ ਕਿ ਇਹ ਹਿੰਦੂ ਧਰਮ ਪੂਰੀ ਤਰ੍ਹਾਂ ਧਰਤੀ ਤੋਂ ਮਿਟ ਜਾਵੇ। ਤੇ ਕੁਝ ਪਹਿਲਾਂ ਵੀ ਇੱਦਾਂ ਔਰੰਗਜ਼ੇਬ ਦੇ ਸਮੇਂ ਹੁੰਦਾ ਰਿਹਾ, ਜਦੋਂ ਉਹ ਸਾਰੇ ਧਰਮਾਂ ਨੂੰ ਮਿਟਾ ਕੇ ਮੰਦਰਾਂ 'ਤੇ ਗੋਲੇ ਜਿਹੜੇ ਸੀ ਤੋਪਾਂ ਦੇ ਮਰਾ ਕੇ ਮੰਦਰਾਂ ਨੂੰ ਢਹਾ ਕੇ ਮਸੀਤ ਬਣਾਉਣੀ ਚਾਹੁੰਦਾ ਸੀ। ਸੌ ਸਾਖੀ ਦੇ ਵਿੱਚ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇੱਕ ਘਟਨਾ ਦਾ ਜ਼ਿਕਰ ਆਉਂਦਾ, ਜਿਹਦੇ ਵਿੱਚ ਗੁਰੂ ਸਾਹਿਬ ਜੀ ਨੂੰ ਕੁਝ ਸਿੰਘ ਸੰਗਤਾਂ ਆ ਕੇ ਪੁੱਛਦੇ ਆ, ਮਹਾਰਾਜ ਜੀ ਇਹ ਸਨਾਤਨ ਧਰਮ ਜੇ ਖਤਰੇ ਵਿੱਚ ਹੈ ਤਾਂ ਉਹਦੀ ਸਿਰਦਰਦੀ ਖਾਲਸੇ ਪੰਥ ਨੂੰ ਕੀ ਲੈਣ ਦੀ ਲੋੜ ਪਈ ਆ? ਤਾਂ ਮਹਾਰਾਜ ਉਹਨਾਂ ਨੂੰ ਕੀ ਜਵਾਬ ਦਿੰਦੇ ਹਨ ਜੀ? ਸਾਧ ਸੰਗਤ ਜੀ, ਆਓ ਉਹ ਪਾਵਨ ਕਥਾ ਵਿਚਾਰ ਆਪਾਂ ਸਰਵਣ ਕਰਦੇ ਹਾਂ। ਤੇ ਜਿਹੜੀਆਂ ਏਜੰਸੀ ਦੀਆਂ ਰਿਪੋਰਟਾਂ ਆਈਆਂ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਵੀਹ ਕੁ ਮਿੰਟ ਤੱਕ ਇਹ ਹਮਲਾ ਜਾਰੀ ਰਿਹਾ ਤੇ ਹਮਲੇ ਦੇ ਵਿੱਚ ਕਿੰਨੇ ਘਰਾਂ ਦੇ ਚਿਰਾਗ ਬੁਝ ਗਏ ਆ, ਉਹਦਾ ਸਾਰੇ ਹੀ ਭਾਰਤ ਨੂੰ ਬਹੁਤ ਜ਼ਿਆਦਾ ਦੁੱਖ ਆ, ਵਿਦੇਸ਼ਾਂ 'ਚ ਬੈਠੇ ਵੀਰਾਂ ਨੂੰ ਵੀ ਦੁੱਖ ਆ। ਸਾਧ ਸੰਗਤ ਜੀ, ਆਓ ਆਪਾਂ ਇਹ ਪਾਵਨ ਕਥਾ ਸਰਵਣ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕੀ ਭਵਿੱਖ ਬਚਨ ਹਨ, ਇਹ ਪਾਵਨ ਦੀਵਾਨ ਵਿੱਚ ਸਰਵਣ ਕਰੀਏ ਜੀ। ਇੱਕ ਦਿਨ ਮਹਾਰਾਜ ਨੇ ਜਦੋਂ ਜੰਗਲਾਂ ਵਿੱਚ ਦੀਵਾਨ ਲਾਇਆ, ਕੁਝ ਸਿੰਘ ਆਏ ਗੁਰੂ ਜੀ ਦੇ ਤੇ ਮਹਾਰਾਜ ਅੱਗੇ ਬੇਨਤੀ ਕੀਤੀ, ਕਹਿਣ ਲੱਗੇ, ਗੁਰੂ ਮਹਾਰਾਜ ਇਹ ਜਿਹੜੇ ਹਿੰਦੂ ਲੋਕ ਆ, ਸਨਾਤਨ ਧਰਮ ਦੇ ਲੋਕ ਆ ਤੇ ਤੁਰਕ ਜਿਹੜੇ ਹਨ, ਇਹਨਾਂ ਦੀ ਆਪਸ ਵਿੱਚ ਬੜੀ ਲੜਾਈ ਹੁੰਦੀ ਮਹਾਰਾਜ ਜੀ। ਇਹ ਆਪਸ ਵਿੱਚ ਬਹੁਤ ਲੜਦੇ ਆ, ਇੱਕ ਦੂਜੇ ਦੇ ਧਰਮ ਦੀ ਨਿੰਦਿਆ ਕਰਦੇ ਆ। ਤੇ ਮਹਾਰਾਜ ਅਸੀਂ ਆਪ ਜੀ ਨੂੰ ਪੁੱਛਣਾ ਚਾਹੁੰਦੇ ਆ, ਆਪ ਜੀ ਨੇ ਇਹਨਾਂ ਦੀ ਖਾਤਰ ਐਡੇ ਵੱਡੇ ਕਸ਼ਟ ਦਾ ਇਹ ਆਰੰਭ ਕਿਉਂ ਕੀਤਾ ਹੈ? ਇੰਨਾ ਕਸ਼ਟ ਮਹਾਰਾਜ ਇਹਨਾਂ ਦੀ ਖਾਤਰ ਤੁਸੀਂ ਝੱਲ ਰਹੇ ਹੋ। ਪਹਿਲਾਂ ਤਾਂ ਆਪ ਜੀ ਦੇ ਪਿਤਾ ਜੀ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਇਹ ਹਿੰਦੂ ਸਨਾਤਨ ਧਰਮ ਦੀ ਰੱਖਿਆ ਵਾਸਤੇ, ਬ੍ਰਾਹਮਣਾਂ ਦੀ ਰੱਖਿਆ ਵਾਸਤੇ ਏਡਾ ਵੱਡਾ ਬਲੀਦਾਨ ਦਿੱਤਾ। ਤੇ ਇਹ ਸਨਾਤਨ ਧਰਮ ਦੇ ਜਿਹੜੇ ਲੋਕ ਆ, ਮੱਥੇ ਤੇ ਤਿਲਕ ਲਾਉਂਦੇ ਆ, ਜਨੇਊ ਪਾਉਂਦੇ ਆ ਮਹਾਰਾਜ, ਤੇ ਔਰੰਗਜ਼ੇਬ ਇਹਨਾਂ ਦੇ ਜਨੇਊ ਲਾਹ ਰਿਹਾ ਸੀ।
ਪਹਿਲਾਂ ਤਾਂ ਆਪ ਜੀ ਦੇ ਪਿਤਾ ਜੀ ਨੇ ਸ਼ਹਾਦਤ ਦਿੱਤੀ ਤੇ ਆਪ ਜੀ ਹੁਣ ਇਹਨਾਂ ਦੀ ਖਾਤਰ ਮਹਾਰਾਜ ਯੁੱਧ ਕਰ ਰਹੇ ਹੋ। ਗੁਰੂ ਸਾਹਿਬ ਜੀ, ਏਡਾ ਵੱਡਾ ਕਸ਼ਟ ਕਿਉਂ? ਸਾਡੇ ਗਲ ਵਿੱਚ ਜਨੇਊ ਦਾ ਧਾਗਾ ਕੋਈ ਨਹੀਂ, ਤੁਰਕਾਂ ਨੇ ਸਾਡਾ ਕੀ ਵਿਗਾੜ ਲੈਣਾ ਮਹਾਰਾਜ? ਉਹਨਾਂ ਦੀ ਤਾਂ ਜਿਹੜੀ ਲੜਾਈ ਆ ਇਹਨਾਂ ਸਨਾਤਨ ਧਰਮ ਦੇ ਲੋਕਾਂ ਦੇ ਨਾਲ ਆ, ਤੇ ਮਹਾਰਾਜ ਖਾਲਸੇ ਨੂੰ ਇਹਨਾਂ ਦੇ ਚੱਕਰਾਂ ਵਿੱਚ ਪੈਣਾ ਨਹੀਂ ਚਾਹੀਦਾ। ਤੇ ਜੇ ਜੋ ਹੋ ਰਿਹਾ ਆਪ ਜੀ ਦੇ ਹੁਕਮ ਅੰਦਰ, ਉਹ ਆਪ ਜੀ ਸਾਨੂੰ ਬਚਨ ਕਰਕੇ ਸਪਸ਼ਟਤਾ ਦਿਓ ਜੀ। ਦੇਖੋ ਸਾਧ ਸੰਗਤ ਜੀ, ਕੁਝ ਸਿੰਘ ਹੁੰਦੇ ਆ ਜਿਨ੍ਹਾਂ ਦੇ ਮਨ ਵਿੱਚ ਕੁਝ ਸਵਾਲ ਸ਼ੰਕੇ ਹੁੰਦੇ ਆ, ਤੇ ਮਹਾਰਾਜ ਭੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰੂ ਵਡਭਾਗੀ ਪਾਇਆ। ਸਤਿਗੁਰੂ ਮਹਾਰਾਜ ਉਹਨਾਂ ਦੇ ਸ਼ੰਕਿਆਂ ਨੂੰ ਨਿਵਰਤ ਕਰਨ ਵਾਸਤੇ ਮਹਾਰਾਜ ਨੇ ਉੱਥੇ ਸੌ ਸਾਖੀ ਦੇ ਵਿੱਚ ਬਚਨ ਕੀਤੇ। ਗੁਰੂ ਮਹਾਰਾਜ ਕਹਿੰਦੇ ਭਾਈ ਦੇਖੋ, ਸਭ ਤੋਂ ਪਹਿਲੀ ਗੱਲ ਮਹਾਰਾਜ ਨੇ ਜਿਹੜਾ ਬਚਨ ਕੀਤਾ ਕਿ ਜਿਹੜੇ ਜੰਗਲ ਦੇ ਸ਼ੇਰ ਹੁੰਦੇ ਆ ਉਹਨਾਂ ਨੂੰ ਕਦੇ ਹਿਰਨ ਨਹੀਂ ਮਾਰ ਸਕਦੇ, ਉਹਨਾਂ ਨੂੰ ਮ੍ਰਿਗ ਕਦੇ ਮਾਰ ਸਕਦੇ ਆ? ਨਹੀਂ ਮਾਰ ਸਕਦੇ। ਇਹ ਜਿਹੜੇ ਰਾਜੇ ਹੁੰਦੇ ਆ ਰਾਜਨੀਤੀ ਵਿੱਚ ਪੈ ਕੇ ਰਾਜਨੀਤੀ ਦੀ ਆੜ ਵਿੱਚ ਤੇ ਕੀ ਕਰਦੇ ਆ, ਧਰਮਾਂ ਦੀ ਲੜਾਈ ਕਰਵਾ ਦਿੰਦੇ ਆ। ਇਹ ਸ਼ੇਰ ਬਣ ਜਾਂਦੇ ਆ ਤੇ ਕੀ ਕਰ ਦਿੰਦੇ ਆ, ਇਹ ਜਿਹੜੇ ਨਿਹੱਥੇ ਆ ਜਿਹੜੇ ਲੋਕ ਹੁੰਦੇ ਆ ਨਾ, ਇਹਨਾਂ ਦਾ ਸ਼ਿਕਾਰ ਖੇਡਦੇ ਆ। ਇਹਨਾਂ ਵਾਸਤੇ ਇਹ ਇੱਕ ਖੇਡ ਹੁੰਦੀ ਆ। ਮਹਾਰਾਜ ਕਹਿੰਦੇ ਇਹ ਸ਼ੇਰ ਬਣਦੇ ਆਪਦੇ ਜਾਣੀ, ਇਹ ਸ਼ੇਰ ਬਣ ਕੇ ਬੈਠੇ ਹੋਏ ਆ ਕਿ ਭੇਡਾਂ ਬੱਕਰੀਆਂ ਨੂੰ ਅਸੀਂ ਖਾ ਜਾਂਗੇ, ਡਰਾਉਂਦੇ ਆ। ਤੇ ਮਹਾਰਾਜ ਕਹਿੰਦੇ ਇਹ ਜਿਹੜੇ ਹੁਣ ਸ਼ੇਰ ਬਣ ਕੇ ਬੈਠੇ ਆ, ਇਹਨਾਂ ਨੂੰ ਸੰਨਿਆਸੀ, ਬੈਰਾਗੀ, ਸਨਾਤਨੀ ਤੇ ਕੋਈ ਮਾਰ ਸਕਦਾ ਸਿੰਘੋ? ਨਹੀਂ ਮਾਰ ਸਕਦਾ। ਇਹਨਾਂ ਨੂੰ ਰਾਜਿਆਂ ਨੂੰ ਮਾਰਨ ਵਾਸਤੇ ਕੇਹਰ ਦੀ ਲੋੜ ਆ। ਕੇਹਰ ਕੇਹਰ ਸ਼ੇਰਾਂ ਨੂੰ ਵੀ ਮਾਰ ਸਕਦਾ। ਤੇ ਸੌ ਸ਼ੇਰ ਹੋਵੇ ਨਾ ਸਾਧ ਸੰਗਤ ਜੀ, ਉਹਦਾ ਬਲ ਇੱਕ ਕੇਹਰ ਦੇ ਵਿੱਚ ਹੁੰਦਾ, ਬੱਬਰ ਸ਼ੇਰ ਦੇ ਵਿੱਚ ਹੁੰਦਾ। ਤੇ ਮਹਾਰਾਜ ਕਹਿੰਦੇ ਸਾਡੇ ਜਿਹੜੇ ਸਿੰਘ ਆ ਕੇਹਰ ਰੂਪ ਆ। ਇਹ ਜਿਹੜੇ ਕੁਝ ਤੁਰਕ ਆ ਮਹਾਰਾਜ ਕਹਿੰਦੇ ਜਿਹੜੇ ਕਿ ਧਰਮ ਦੀ ਆੜ ਦੇ ਵਿੱਚ ਬਹੁਤ ਰਾਜਨੀਤੀ ਖੇਡ ਰਹੇ ਆ, ਜਿਨ੍ਹਾਂ ਦੇ ਅੰਦਰ ਧਰਮ ਨਹੀਂ, ਧਰਮ ਦਾ ਲਿਬਾਸ ਪਾ ਕੇ ਕੋਈ ਕਰਮ ਕਰ ਰਹੇ ਆ। ਹੁਣ ਇਹਨਾਂ ਨੂੰ ਨੱਥ ਪਾਉਣ ਵਾਸਤੇ ਕੋਈ ਸੰਨਿਆਸੀ ਵੈਰਾਗੀ ਹਿੰਦੂ ਥੋੜ੍ਹੀ ਅੱਗੇ ਆਵੇਗਾ। ਮਹਾਰਾਜ ਕਹਿੰਦੇ ਸਾਡੇ ਸਿੰਘ ਕਮਰ ਕੱਸਾ ਕਰਕੇ ਯੁੱਧ ਕਰਨਗੇ, ਫੇਰ ਇਹ ਸਾਰੇ ਡਰਨਗੇ। ਜੇਕਰ ਸਿੰਘ ਦੇ ਮਹਾਰਾਜ ਕਹਿਣ ਲੱਗੇ ਪੰਜ ਕੱਕੇ ਪਹਿਨੇ ਹੋਣਗੇ, ਪੰਜ ਕਕਾਰ ਪਹਿਨੇ ਹੋਣਗੇ, ਤਾਂ ਜਿਹੜੇ ਤੁਰਕ ਆ ਡਰ ਕੇ ਹੀ ਭੱਜ ਜਾਣਗੇ।
ਤੇ ਗੁਰੂ ਮਹਾਰਾਜ ਕਹਿੰਦੇ ਤਾਂ ਹੀ ਇਹ ਖਾਲਸੇ ਨੂੰ ਦਾੜਾ ਬਖਸ਼ਿਆ ਹੈ, ਇਹ ਕੇਸ ਬਖਸ਼ੇ ਆ। ਇਹ ਕੇਸ ਜਿਹੜੇ ਆ ਇਹਨਾਂ ਵਿੱਚ ਰੂਹਾਨੀਅਤ ਤਾਂ ਹੈ ਤੇ ਜ਼ੋਰ ਵੀ ਹੈ ਇਹਨਾਂ ਦੇ ਵਿੱਚ। ਸਾਧ ਸੰਗਤ ਜੀ, ਜਿਵੇਂ ਬਾਈਬਲ ਦੇ ਵਿੱਚ ਕਹਾਣੀ ਆਉਂਦੀ ਆ, ਸੈਮਸਨ ਨਾਂ ਦਾ ਵਿਅਕਤੀ ਯੋਧਾ ਖੋਤੇ ਦੀ ਹੱਡੀ ਨਾਲ ਹੀ ਕਈ ਦੁਸ਼ਮਣਾਂ ਨੂੰ ਮਾਰ ਦਿੰਦਾ ਸੀ, ਕਈ ਹਜ਼ਾਰ ਦੀ ਸੈਨਾ ਨੂੰ। ਤੇ ਉਹ ਜਿਹੜੇ ਦੁਸ਼ਮਣ ਸੀ ਉਹਨਾਂ ਨੇ ਮੀਟਿੰਗ ਕੀਤੀ ਸਾਰਿਆਂ ਨੇ ਮਿਲ ਕੇ ਕਿ ਸੈਮਸਨ ਵਿੱਚ ਇੰਨੀ ਸ਼ਕਤੀ ਕਿੱਥੋਂ ਆਉਂਦੀ ਆ, ਤੇ ਦਲਾਈਲਾ ਨਾਂ ਦੀ ਔਰਤ ਨੂੰ ਭੇਜਿਆ। ਉਹਨੇ ਮੋਹ ਪਿਆਰ ਵਿੱਚ ਫਸਾ ਕੇ ਤੇ ਪੁੱਛ ਲਿਆ, ਸੈਮਸਨ ਤੇਰੇ ਅੰਦਰ ਇੰਨੀ ਸ਼ਕਤੀ ਕਿੱਥੋਂ ਆ? ਤਾਂ ਉਹਨੇ ਦੱਸਿਆ ਕਿ ਇਹ ਕੇਸਾਂ ਤੋਂ ਸਾਰੀ ਸ਼ਕਤੀ ਮੈਨੂੰ ਪੈਦਾ ਹੁੰਦੀ ਆ। ਤੇ ਜਦੋਂ ਸੈਮਸਨ ਸੌਂ ਗਿਆ ਤੇ ਉਹਦੇ ਕੇਸ ਕਤਲ ਕਰ ਦਿੱਤੇ ਸੀ ਤੇ ਮੁੜ ਕੇ ਦੁਸ਼ਮਣਾਂ ਦੀ ਫੌਜ ਨੇ ਫੜ ਲਿਆ, ਸਾਰੀ ਜ਼ਿੰਦਗੀ ਛੁੱਟ ਨਹੀਂ ਸੀ ਸਕਿਆ। ਇਹ ਕੇਸਾਂ ਦੀ ਸ਼ਕਤੀ ਆ। ਇਹ ਮੈਂ ਟੂਕ ਮਾਤਰ ਆਪ ਜੀ ਦੇ ਨਾਲ ਜ਼ਿਕਰ ਕਰ ਰਿਹਾ ਜੀ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਅਸੀਂ ਇਹ ਪੰਜ ਕੱਕੇ ਬਖਸ਼ੇ ਆ ਖਾਲਸੇ ਨੂੰ, ਇਸੇ ਕਰਕੇ ਹੀ ਦਿੱਤੇ ਆ ਜਿਹੜੇ ਕਿਸੇ ਵੀ ਧਰਮ ਦੀ ਆੜ ਦੇ ਵਿੱਚ ਜਦੋਂ ਜ਼ੁਲਮ ਕਮਾਉਣਗੇ ਤੇ ਖਾਲਸਾ ਗੱਜੇਗਾ ਤੇ ਖਾਲਸਾ ਉਹਨਾਂ ਦਾ ਵੱਧ ਕਰੇਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੇ ਲੋਕ ਆ ਜਿਹੜੇ ਇਹੋ ਜਿਹੇ ਕਰਮ ਕਰਦੇ ਆ, ਇਹਨਾਂ ਦਾ ਲੋਕ 'ਚ ਪਰਲੋਕ ਦੇ ਵਿੱਚ ਮੂੰਹ ਕਾਲਾ ਹੋਵੇਗਾ। ਸਾਧ ਸੰਗਤ ਜੀ, ਹੁਣ ਦੇਖੋ ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਅਸੀਂ ਸਾਰੇ ਹੀ ਜਾਣਦੇ ਹਾਂ, ਉਸ ਦਾ ਇੱਥੇ ਮੈਨੂੰ ਕੋਈ ਵਿਸਥਾਰ ਦੇਣ ਦੀ ਲੋੜ ਨਹੀਂ। ਤੇ ਦੀ ਇੰਡੀਅਨ ਐਕਸਪ੍ਰੈਸ ਦੀ ਇੱਕ ਰਿਪੋਰਟ ਦੇ ਅਨੁਸਾਰ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ, ਇੱਕ ਰਿਪੋਰਟ ਬੜੀ ਜ਼ਰੂਰੀ ਆ ਕਿ ਉੱਥੇ ਜਿਹੜਾ ਮੌਜੂਦ ਇੱਕ ਸੱਜਣ ਸੀ, ਕੋਈ ਵਿਅਕਤੀ ਸੀ, ਉਹਨੇ ਦੱਸਿਆ ਕਿ ਇਹ ਹਮਲਾ ਲਗਭਗ ਵੀਹ ਮਿੰਟ ਤੱਕ ਜਾਰੀ ਰਿਹਾ ਤੇ ਜਦੋਂ ਤੱਕ ਸੁਰੱਖਿਆ ਜਿਹੜੇ ਬਾਲਾ ਉੱਥੇ ਪਹੁੰਚੇ ਆ, ਅੱਤਵਾਦੀ ਜਿਹੜੇ ਉਹ ਸੀਗੇ ਝੂਠੇ, ਮੈਂ ਉਹਨਾਂ ਨੂੰ ਮੁਸਲਮਾਨ ਕਹੂੰਗਾ ਕਿਉਂਕਿ ਸੱਚਾ ਮੁਸਲਮਾਨ ਤਾਂ ਮੋਮ ਦਿਲ ਹੁੰਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਮੁਸਲਮਾਨ ਮੋਮ ਦਿਲ ਹੋਵੇ, ਮਹਾਰਾਜ ਦੀ ਬਾਣੀ ਦਾ ਬਚਨ। ਤੇ ਜਿਹੜਾ ਮੋਮ ਦਿਲ ਆ ਉਹ ਤਾਂ ਕਿਸੇ ਦਾ ਦੁੱਖ ਦੇਖ ਕੇ ਪਿਘਲ ਜਾਂਦਾ ਸਾਧ ਸੰਗਤ ਜੀ। ਪਰ ਜਿਹੜੇ ਇਸ ਤਰ੍ਹਾਂ ਨਿਹੱਥਿਆਂ ਉੱਪਰ ਵਾਰ ਕਰਦੇ ਆ, ਕਿਉਂਕਿ ਦਸਵੇਂ ਪਾਤਸ਼ਾਹ ਜੀ ਦਾ ਬਚਨ ਆ, ਸੁੱਤੇ ਪਏ ਤੇ ਵਾਰ ਨਹੀਂ ਕਰਨਾ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਬੱਚਿਆਂ ਤੇ ਵਾਰ ਨਹੀਂ ਕਰਨਾ, ਇਸਤਰੀ ਤੇ ਵਾਰ ਨਹੀਂ ਕਰਨਾ, ਕਿਸੇ ਦੀ ਪਿੱਠ ਪਿੱਛੇ ਵਾਰ ਨਹੀਂ ਕਰਨਾ, ਤੇ ਜਿਹਦੇ ਕੋਲ ਹਥਿਆਰ ਹੀ ਨਹੀਂ ਉਹਦੇ ਤੇ ਵਾਰ ਕਰਨਾ ਇਹ ਵੀ ਇੱਕ ਪਾਪ ਹੀ ਆ। ਸਾਧ ਸੰਗਤ ਜੀ, ਜੰਗ ਦੇ ਅਸੂਲ ਹੁੰਦੇ ਆ ਕੋਈ, ਉਹ ਮੁਸਲਮਾਨ ਹੀ ਕਾਹਦਾ ਜਿਹਦੇ ਕੋਈ ਅਸੂਲ ਹੀ ਨਹੀਂ। ਇਹ ਮੁਸਲਮਾਨਾਂ ਨੂੰ ਸਾਧ ਸੰਗਤ ਜੀ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਆ, ਇਹ ਇੱਕ ਕਸ਼ਮੀਰ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ, ਇਹਨੂੰ ਸਮਝਣਾ ਪਵੇਗਾ ਸਾਨੂੰ। ਤਾਂ ਉਹ ਜਿਹੜੀ ਖਬਰ ਆਈ ਆ ਉੱਥੋਂ ਮੈਂ ਤੁਹਾਨੂੰ ਦੱਸ ਰਿਹਾ ਵੀ ਅੱਤਵਾਦੀ ਉੱਥੋਂ ਤੱਕ ਭੱਜ ਚੁੱਕੇ ਆ। ਇਸ ਕਰਕੇ ਦੇਖੋ ਕਿੰਨੇ ਉੱਥੇ ਸੈਲਾਨੀ ਸੀ ਜਿਹੜੇ ਆਪਣੇ ਮਾਤਾ ਪਿਤਾ ਨਾਲ, ਆਪਣੇ ਬੱਚਿਆਂ ਨਾਲ ਉੱਥੇ ਆਏ ਹੋਏ ਸੀ, ਤੇ ਕਿੰਨਿਆਂ ਦੇ ਪਿਤਾ ਮਾਰੇ ਗਏ, ਕਿੰਨਿਆਂ ਦੇ ਰਿਸ਼ਤੇਦਾਰ ਮਾਰੇ ਗਏ, ਸਭ ਕੁਝ ਉੱਥੇ ਹੋ ਗਿਆ।
ਕਿੱਡੀ ਵੱਡੀ ਇਹ ਸਰਕਾਰ ਦੀ ਆਪਾਂ ਕਹਿ ਸਕਦੇ ਹਾਂ ਕਿ ਇਹ ਕਿੱਡੀ ਵੱਡੀ ਗਲਤੀ ਆ ਕਿ ਸੁਰੱਖਿਆ ਬਲ ਦੀ ਮੌਜੂਦਗੀ ਨਹੀਂ ਉੱਥੇ, ਜਿੱਥੇ ਏਡੀ ਵੱਡੀ ਗਿਣਤੀ ਵਿੱਚ ਸੈਲਾਨੀ ਆਉਂਦੇ ਆ। ਇਹ ਕਈ ਵਾਰੀ ਬੰਦਾ ਉਦੋਂ ਜਾਗਦਾ, ਆਪਾਂ ਕਹਿੰਦੇ ਹਾਂ ਕਿ ਜਦੋਂ ਉਹਦੇ ਨਾਲ ਉਹ ਘਟਨਾ ਘਟਦੀ ਆ। ਪਰ ਸਾਧ ਸੰਗਤ ਜੀ, ਘਟਨਾਵਾਂ ਤਾਂ ਕਿੰਨੀਆਂ ਘਟ ਚੁੱਕੀਆਂ ਨੇ, ਪਹਿਲਾਂ ਕਿੰਨੇ ਅੱਤਵਾਦੀ ਹਮਲੇ ਹੋ ਚੁੱਕੇ ਆ, ਕਦੋਂ ਜਾਗਾਂਗੇ ਅਸੀਂ? ਇੱਥੋਂ ਹੀ ਸਾਫ਼ ਪਤਾ ਲੱਗ ਜਾਂਦਾ ਕਿ ਸਾਫ਼ ਤੇ ਸਾਫ਼ ਇਹ ਸਾਰੀ ਰਾਜਨੀਤੀ ਆ। ਰਾਜਨੀਤੀ ਜਿਹੜੀ ਹੁੰਦੀ ਆ ਸਾਧ ਸੰਗਤ ਜੀ, ਇਹ ਭੋਲੇ ਭਾਲੇ ਲੋਕਾਂ ਦੀਆਂ ਲਾਸ਼ਾਂ 'ਤੇ ਖੇਡੀ ਜਾਂਦੀ ਆ। ਇਹਨੂੰ ਸਮਝਣਾ ਪਵੇਗਾ। ਅਸੀਂ ਕਈ ਵਾਰੀ ਧਰਮ ਦੀ ਆੜ ਦੇ ਵਿੱਚ ਆ ਕੇ ਭਾਵੁਕ ਹੋ ਕੇ ਗਲਤ ਕਰਮ ਕਰ ਬੈਠਦੇ ਹਾਂ, ਤਾਂ ਸਾਨੂੰ ਸਮਝਣਾ ਚਾਹੀਦਾ। ਮਹਾਰਾਜ ਨੇ ਤਾਂ ਹੀ ਤਾਂ ਕਿਹਾ ਸੀ ਕਿ ਸਾਡੇ ਸਿੰਘ ਕੇਹਰ ਆ। ਇਹ ਤਾਂ ਬੱਬਰ ਸ਼ੇਰ ਜਿਹੜਾ ਹੁੰਦਾ ਨਾ, ਸੌ ਬੱਬਰ ਸ਼ੇਰਾਂ ਜਿੰਨੀ ਜਾਨ ਹੁੰਦੀ ਆ ਕੇਹਰ ਦੇ ਵਿੱਚ। ਤੇ ਆਹ ਜਿਹੜੇ ਰਾਜੇ ਆ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਆਪਾਂ ਕਈ ਵਾਰੀ ਕਹਿ ਦਿੰਦੇ ਆ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਨੇ ਇਸ ਤਰ੍ਹਾਂ ਕੁਝ ਨਹੀਂ ਆਖਿਆ। ਛੇਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਜੀ ਨੇ ਤਾਂ ਯੁੱਧ ਕੀਤੇ ਆ, ਬਾਕੀ ਗੁਰੂਆਂ ਵਿੱਚ ਬੜੀ ਸ਼ਾਂਤੀ ਰਹੀ ਆ। ਪਰ ਖਿਆਲ ਕਰਨਾ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੀ ਬਚਨ ਆ। ਰਾਜੇ ਸ਼ੀਂਹ ਮੁਕੱਦਮ ਕੁੱਤੇ ਬਾਬਾ ਨਾਨਕ ਜੀ ਬਚਨ ਕਰਦੇ ਆ, ਕਹਿੰਦੇ ਆ ਪਾਤਸ਼ਾਹ ਜਿਹੜੇ ਸ਼ੇਰ ਬਣੇ ਹੋਏ ਆ, ਇਹਨਾਂ ਦੇ ਵਜ਼ੀਰ ਅਹਿਲਕਾਰ ਕੁੱਤੇ ਨੇ, ਤੇ ਜਾਏ ਜਗਾਇਨ ਬੈਠੇ ਸੁੱਤੇ। ਇਹ ਬੈਠੇ ਜਿਹੜੀ ਪਰਜਾ ਨਾ, ਉਹਨਾਂ ਵਿਚਾਰਿਆਂ ਨੂੰ ਵੇਲੇ ਕੁਵੇਲੇ ਸਤਾਉਂਦੇ ਰਹਿੰਦੇ ਆ। ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚਟ ਜਾਹੋ। ਮਹਾਰਾਜ ਕਹਿੰਦੇ ਦੇਖੋ, ਇਹ ਜਿਹੜੇ ਰਾਜੇ ਦੇ ਕੁੱਤੇ ਆ ਨਾ, ਗਰੀਬ ਪਰਜਾ ਦਾ ਲਹੂ ਪੀਂਦੇ ਆ। ਇੱਦਾਂ ਦਾ ਇਹਨਾਂ ਦਾ ਜੀਵਨ ਬਣ ਗਿਆ, ਇੰਨੇ ਮਲੀਨ ਹੋ ਗਏ ਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਸਿੰਘੋ ਯਾਦ ਰੱਖਣਾ, ਖਾਲਸੇ ਦਾ ਫਰਜ਼ ਆ, ਜਦੋਂ ਕਿਧਰੇ ਵੀ ਕਿਤੇ ਜ਼ੁਲਮ ਹੋ ਰਿਹਾ, ਕਮਰ ਕੱਸਾ ਕੱਸ ਕੇ ਜੰਗੇ ਮੈਦਾਨ ਦੇ ਵਿੱਚ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰੇ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ। ਸਾਧ ਸੰਗਤ ਜੀ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਾਂ ਸਾਫ਼ ਹੀ ਬਚਨ ਕਹਿ ਦਿੱਤੇ ਕਿ ਇਹ ਸੈਫ, ਇਹ ਤਲਵਾਰ, ਇਹ ਕਿਰਪਾਨ, ਇਹ ਖੰਡਾ, ਇਹ ਖੜਗ ਬੰਦੂਕ, ਇਹ ਸ਼ਸਤਰ ਮੇਰੇ ਪੀਰ ਆ। ਜਿਹੜੇ ਹੁਣ ਗੱਲਾਂ ਬਾਤਾਂ ਨਾਲ ਨਹੀਂ ਸਮਝਦੇ, ਸ਼ਬਦਾਂ ਨਾਲ ਨਹੀਂ ਸਮਝਦੇ, ਫਿਰ ਇਹਨਾਂ ਨਾਲ ਉਹਨਾਂ ਨੂੰ ਮਨਾਇਆ ਜਾਂਦਾ। ਤੀਰ ਤੂੰ ਹੀ ਸੈਥੀ ਤੂੰ ਹੀ ਤੂੰ ਹੀ ਤਵਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਫਿਰ ਦਸਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ, ਗੁਰੂ ਕੇ ਪਿਆਰਿਓ ਖਾਲਸਾ ਰੂਪ ਸਜੋ, ਅੰਮ੍ਰਿਤ ਛਕੋ ਤੇ ਆਪਣੀਆਂ ਸਿੱਖਣੀਆਂ ਨੂੰ ਵੀ ਅੰਮ੍ਰਿਤ ਛਕਾਓ, ਉਹਨਾਂ ਨੂੰ ਵੀ ਸਿੰਘਣੀਆਂ ਬਣਾਓ। ਜਿਹੜੇ ਅੰਮ੍ਰਿਤ ਛਕ ਲੈਣਗੇ, ਗੁਰੂ ਕੇ ਪਿਆਰੇ ਬਣ ਜਾਣਗੇ। ਫਿਰ ਉਹ ਇਹੋ ਜਿਹੇ ਜਿਹੜੇ ਲੋਕ ਆ, ਜਦੋਂ ਜ਼ੁਲਮ ਕਮਾਉਣ ਆਉਣਗੇ, ਖਾਲਸਾ ਆਪਣੀ ਰੱਖਿਆ ਵੀ ਕਰੇਗਾ ਤੇ ਦੂਜਿਆਂ ਦੀ ਰੱਖਿਆ ਵੀ ਕਰੇਗਾ।
ਅੰਮ੍ਰਿਤ ਛਕਣਾ, ਗੁਰੂ ਤੇ ਭਰੋਸਾ ਰੱਖਣਾ, ਤੁਹਾਡੀ ਪਰਮ ਗਤੀ ਹੋਵੇਗੀ। ਤੇ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ, ਆਪਸ ਵਿੱਚ ਮਿਲ ਕੇ ਜਦੋਂ ਫਤਿਹ ਗਜਾਓਗੇ, ਰਸਨਾ ਤੇ ਜ਼ੁਬਾਨ ਤੇ ਜਦੋਂ ਫਤਿਹ ਆ ਜਾਵੇਗੀ ਤੇ ਜਹਾਨ ਤੇ ਵੀ ਫਤਿਹ ਹੋ ਜਾਵੇਗੀ। ਇਸ ਕਰਕੇ ਭਾਈ ਸਿੰਘਾਂ ਨੇ ਹੀ ਅੱਗੇ ਹੋ ਕੇ ਹੱਲਾ ਕਰਨਾ ਹੈ। ਇਹ ਜਿਹੜੇ ਲੋਕ ਆ, ਜਿਹੜੇ ਕੁਝ ਤੁਰਕ ਨੇ, ਜਿਹੜੇ ਕਿ ਜਾਣ ਬੁੱਝ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਨਿਹੱਥਿਆਂ ਉੱਪਰ ਹਮਲਾ ਕਰਦੇ ਆ, ਇਹਨਾਂ ਨੂੰ ਖਾਲਸੇ ਨੇ ਅੱਗੇ ਰੋਕਣਾ। ਇਸ ਤਰ੍ਹਾਂ ਗੁਰੂ ਮਹਾਰਾਜ ਕਹਿੰਦੇ ਯਾਦ ਰੱਖਣਾ, ਅੰਮ੍ਰਿਤ ਕੋਈ ਵੀ ਛਕ ਸਕਦਾ, ਕੋਈ ਵੀ ਜਾਤ ਹੋਵੇ, ਕੋਈ ਵੀ ਪਾਤ ਹੋਵੇ, ਇਹਦੇ ਵਿੱਚ ਕੋਈ ਦੋਸ਼ ਨਹੀਂ, ਕਿਸੇ ਨੂੰ ਕੋਈ ਮਨਾਹੀ ਨਹੀਂ। ਚਾਰ ਵਰਨ ਕੇ ਏਕੋ ਭਾਈ, ਕੋਈ ਵੀ ਆ ਜੇ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਹੈ ਬਾਬਾ ਨਾਨਕ ਜੀ ਦਾ। ਤੇ ਮਹਾਰਾਜ ਕਹਿਣ ਲੱਗੇ, ਸਿੰਘੋ ਅੰਮ੍ਰਿਤ ਛਕੋ, ਰਹਿਤ ਮਰਿਆਦਾ ਰੱਖੋ ਤੇ ਇੱਕ ਦੂਜੇ ਨਾਲ ਪ੍ਰਤੀਤੀ ਰੱਖੋ, ਇੱਕ ਦੂਜੇ ਦੀ ਭਰੋਸਾ ਰੱਖੋ। ਕਿਸੇ ਵੀ ਧਰਮ ਦੀ ਨਿੰਦਿਆ ਕਰਨੀ ਇਹ ਯੋਗ ਨਹੀਂ ਹੈ, ਇਹ ਖਾਲਸੇ ਦਾ ਕਾਰਜ ਨਹੀਂ। ਹਾਂ, ਕਿਸੇ ਧਰਮ ਸੰਕਟ ਵਿੱਚ ਕੋਈ ਫਸਿਆ ਹੋਇਆ ਕੋਈ ਵੀ ਇਨਸਾਨ ਆ, ਅੱਗੇ ਹੋ ਕੇ ਉਹਦੀ ਰੱਖਿਆ ਕਰਨੀ ਇਹੀ ਖਾਲਸੇ ਦਾ ਧਰਮ ਆ, ਕਿਉਂਕਿ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਇਹ ਖਾਲਸਾ ਅਕਾਲ ਪੁਰਖ ਦੀ ਫੌਜ ਆ, ਇਹ ਉਹਦੇ ਹੁਕਮ ਦੇ ਨਾਲ ਸਾਜਿਆ ਹੈ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਮੇਰੇ ਸਿੰਘ ਕੇਹਰ ਰੂਪ ਆ, ਇਹਨਾਂ ਰਾਜਿਆਂ ਨੂੰ ਮਾਰਨ ਵਾਸਤੇ ਇਹੀ ਅੱਗੇ ਆਉਣਗੇ। ਤੇ ਖਾਲਸਾ ਜੀ, ਤੇ ਜੋ ਮਹਾਰਾਜ ਨੇ ਕਿਹਾ, ਪੜ੍ਹੀਏ ਆਪਾਂ ਆਪਣੇ ਸਰਦਾਰਾਂ ਦਾ ਇਤਿਹਾਸ, ਸਰਦਾਰ ਹਰੀ ਸਿੰਘ ਨਲੂਆ ਜੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ। ਜਦੋਂ ਆਪਾਂ ਪੜ੍ਹਦੇ ਹਾਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਇਤਿਹਾਸ, ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਇਤਿਹਾਸ, ਤੇ ਆਪਾਂ ਨੂੰ ਪਤਾ ਲੱਗਦਾ ਇਹ ਉਹ ਯੋਧੇ ਆ ਜਿਨ੍ਹਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੱਚ ਕਰਕੇ ਦਿਖਾਇਆ। ਕਲਗੀਧਰ ਜੀ ਦਾ ਥਾਪੜਾ ਜਿਨ੍ਹਾਂ ਨੇ ਲਿਆ, ਜੱਸਾ ਸਿੰਘ ਆਹਲੂਵਾਲੀਆ ਦੇ ਬਾਈ ਜ਼ਖਮ ਲੱਗੇ ਸੀ ਵੱਡੇ ਘੱਲੂਘਾਰੇ ਦੇ ਵਿੱਚ, ਵੱਡੇ ਵੱਡੇ ਜ਼ਖਮ, ਡੋਲੇ ਨਹੀਂ, ਨਾ ਆਪ ਡੋਲੇ, ਨਾ ਨਾਲ ਦੇ ਜੱਥਿਆਂ ਨੂੰ ਡੋਲਣ ਦਿੱਤਾ, ਸਿੰਘਾਂ ਨੂੰ ਡੋਲਣ ਦਿੱਤਾ। ਤਾਂ ਇਸ ਕਰਕੇ ਜੋ ਇਹ ਹਮਲਾ ਹੋਇਆ ਸਾਧ ਸੰਗਤ ਜੀ ਕਸ਼ਮੀਰ ਦੇ ਵਿੱਚ, ਗੁਰੂ ਪਾਤਸ਼ਾਹ ਜੀ ਦੱਸੇ ਸਿਧਾਂਤਾਂ ਦੇ ਜੇ ਕੋਈ ਚੱਲੇਗਾ ਤੇ ਬਹੁਤ ਚੀਜ਼ਾਂ ਨੂੰ ਆਪਣੇ ਆਪ ਹੀ ਠੀਕ ਕੀਤਾ ਜਾ ਸਕਦਾ, ਜੇ ਰਹਿਤ ਮਰਿਆਦਾ ਵਿੱਚ ਸਾਡਾ ਜੀਵਨ ਹੋਵੇ। ਜੋ ਮਹਾਰਾਜ ਨੇ ਸਾਨੂੰ ਸ਼ਸਤਰਧਾਰੀ ਬਣਾਇਆ ਸੀ, ਜੇ ਸਾਰੀ ਸਿੱਖ ਕੌਮ ਹੀ ਨਹੀਂ, ਸਾਰੀ ਦੁਨੀਆ ਇਸ ਸਿਧਾਂਤ ਨੂੰ ਮੰਨ ਲਵੇ ਤੇ ਬੜਾ ਕੁਝ ਠੀਕ ਹੋ ਸਕਦਾ। ਸੋ ਸਾਧ ਸੰਗਤ ਜੀ, ਇਹ ਪਾਵਨ ਵਿਚਾਰ ਆਪ ਜੀ ਨੇ ਸਰਵਣ ਕੀਤੇ ਹਨ।
ਇਹਨਾਂ ਵਿਚਾਰਾਂ ਤੋਂ ਸਾਨੂੰ ਇਹ ਸਮਝ ਸਿੱਖਿਆ ਮਿਲਦੀ ਆ, ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੱਸੇ ਸਿਧਾਂਤਾਂ ਤੇ ਚੱਲਾਂਗੇ, ਉਹਨਾਂ ਪੰਜ ਕੱਕਿਆਂ ਦੇ ਧਾਰਨੀ ਹੋਵਾਂਗੇ, ਆਪਣੀ ਤਾਂ ਸਵੈ ਰੱਖਿਆ ਅਸੀਂ ਕਰ ਹੀ ਸਕਦੇ ਹਾਂ, ਦੂਜਿਆਂ ਦੀ ਰੱਖਿਆ ਵੀ ਅਸੀਂ ਕਰ ਸਕਦੇ ਹਾਂ। ਜਿਸ ਤਰ੍ਹਾਂ ਸਾਡੇ ਜੰਗਲ ਬੇਲਿਆਂ ਵਿੱਚ ਰਹਿਣ ਵਾਲੇ ਪੁਰਾਤਨ ਸਿੰਘਾਂ ਨੇ ਰੱਖਿਆ ਕੀਤੀ ਸੀ, ਧੀਆਂ ਭੈਣਾਂ ਦੀ ਜਾਨ ਬਚਾਈ ਸੀ। ਤੇ ਇਹ ਖਾਲਸਾ ਜਿਹੜਾ ਨਾ, ਇਹਨੂੰ ਜਿੰਨਾ ਵੀ ਤੇਜ ਮਿਲਿਆ, ਇਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਤੋਂ ਮਿਲਿਆ। ਤੇ ਗੁਰੂ ਜੀ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ, ਸਾਰੇ ਵਰਨਾਂ ਦੇ ਲੋਕਾਂ ਦਾ ਸਤਿਕਾਰ ਕੀਤਾ, ਚਾਹੇ ਉਹ ਸੂਫੀ ਫਕੀਰ ਸੀ, ਚਾਹੇ ਉਹ ਸਨਾਤਨ ਧਰਮ ਦੇ ਰੱਬ ਦੇ ਪਿਆਰੇ ਕੁਝ ਜਿਵੇਂ ਸੰਤ ਮਹਾਂਪੁਰਖ ਹੁੰਦੇ ਆ, ਸਾਰਿਆਂ ਦਾ ਹੀ। ਗੁਰੂ ਸਾਹਿਬ ਜੀ ਹਮੇਸ਼ਾ ਜ਼ਬਰ ਦੇ ਖਿਲਾਫ ਮਹਾਰਾਜ ਜੀ ਦੀਆਂ ਜਿਹੜੀਆਂ ਜੰਗਾਂ ਹੋਈਆਂ, ਯੁੱਧ ਹੋਏ ਆ, ਛੇਵੇਂ ਪਾਤਸ਼ਾਹ ਜੀ ਦੇ ਚਾਰ ਯੁੱਧ, ਦਸਵੇਂ ਪਾਤਸ਼ਾਹ ਜੀ ਦੇ ਚੌਦਾਂ ਯੁੱਧ, ਇਹ ਜਿੰਨੇ ਵੀ ਧਰਮ ਯੁੱਧ ਹੋਏ ਆ, ਇਹਦੇ ਵਿੱਚ ਸਤਿਗੁਰੂ ਜੀ ਦੀ ਫਤਿਹ ਹੋਈ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਜਾਮੇ ਵਿੱਚ ਜਦੋਂ ਧੱਕੇ ਨਾਲ ਜਨੇਊ ਪਾਉਣ ਲੱਗੇ ਤੇ ਮਹਾਰਾਜ ਕਹਿੰਦੇ ਧੱਕੇ ਨਾਲ ਅਸੀਂ ਪਾਉਣਾ ਨਹੀਂ ਹੈ। ਇਹ ਵੀ ਇੱਕ ਤਰ੍ਹਾਂ ਦੀ ਧਾਰਮਿਕਤਾ ਨਹੀਂ ਹੋ ਸਕਦੀ, ਧੱਕੇ ਨਾਲ ਜਨੇਊ ਪਹਿਨਾਉਣਾ। ਤੇ ਜਦੋਂ ਨੌਵੇਂ ਜਾਮੇ ਵਿੱਚ ਧੱਕੇ ਨਾਲ ਲਾਹੁਣ ਲੱਗੇ ਆ, ਉਦੋਂ ਮਹਾਰਾਜ ਕਹਿੰਦੇ ਅਸੀਂ ਲਾਹੁਣ ਨਹੀਂ ਦੇਣਾ। ਪਹਿਲੇ ਜਾਮੇ ਵਿੱਚ ਮਹਾਰਾਜ ਕਹਿ ਰਹੇ ਆ ਪਾਉਣ ਨਹੀਂ ਦੇਣਾ। ਇੱਥੇ ਪਾਉਣ ਲਾਹੁਣ ਦੀ ਗੱਲ ਨਹੀਂ, ਜਨੇਊ ਦੀ ਗੱਲ ਨਹੀਂ, ਇੱਥੇ ਜ਼ੁਲਮ ਦੀ ਗੱਲ ਆ। ਤੇ ਉਹਨਾਂ ਨੇ ਜੋ ਕੀਤਾ ਹੈ ਪਹਿਲਗਾਮ ਦੇ ਵਿੱਚ, ਬਹੁਤ ਹੀ ਸਾਧ ਸੰਗਤ ਜੀ ਘਟੀਆ ਇੱਕ ਸਾਜ਼ਿਸ਼ ਆ। ਇਹਦੇ ਪਿੱਛੇ ਰਾਜਨੀਤੀ ਹੀ ਹੋ ਸਕਦੀ ਆ, ਕਿਉਂਕਿ ਰਾਜਨੀਤਿਕ ਤੇ ਅਪਰਾਧੀ ਲੋਕ ਜਿਹੜੇ ਹੁੰਦੇ ਆ, ਇੱਕੋ ਜਿਹਾ ਇਹਨਾਂ ਦਾ ਦਿਮਾਗ ਹੁੰਦਾ ਹੈ। ਸੋ ਪਹਿਲਗਾਮ ਦੀ ਘਟਨਾ ਦੇ ਵਿੱਚ ਛੱਬੀ ਲੋਕਾਂ ਦੀ ਜਾਨ ਚਲੀ ਗਈ ਆ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਸਾਰੇ ਧਰਮਾਂ ਦਾ ਪਿਆਰ ਕਰੀਏ, ਸਤਿਕਾਰ ਕਰੀਏ। ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਸਿਖਾਉਂਦੇ ਆ, ਸ਼ਬਦ ਗੁਰੂ ਹਨ। ਤੇ ਇਹ ਤਾਂ ਸਾਧ ਸੰਗਤ ਜੀ ਸਾਨੂੰ ਦੂਜੇ ਧਰਮਾਂ ਦਾ ਸਗੋਂ ਸਤਿਕਾਰ ਕਰਨਾ ਚਾਹੀਦਾ। ਦਸਵੇਂ ਪਾਤਸ਼ਾਹ ਜੀ ਦਾ ਵੀ ਬਵੰਜਾ ਬਚਨਾਂ ਵਿੱਚੋਂ ਇੱਕ ਬਚਨ ਹੈ, ਜਿਹੜੀਆਂ ਸੰਗਤਾਂ ਪਾਵਨ ਸ੍ਰੀ ਹਜੂਰ ਸਾਹਿਬ ਦਰਸ਼ਨ ਕਰਨ ਗਈਆਂ ਨੇ, ਉੱਥੇ ਮਹਾਰਾਜ ਨੇ ਬਵੰਜਾ ਬਚਨ ਕੀਤੇ ਸੀ, ਅਸੀਂ ਸਾਰੇ ਹੀ ਜਾਣਦੇ ਹਾਂ। ਇਹ ਭਾਈ ਧਰਮ ਵਾਲੇ, ਸੱਚੇ ਧਰਮ ਵਾਲੇ ਲੋਕ ਕਦੇ ਇਹੋ ਜਿਹਾ ਨਹੀਂ ਕਰ ਸਕਦੇ। ਕੱਟੜਤਾ ਜਿੱਥੇ ਹੈ ਉੱਥੇ ਧਰਮ ਹੁੰਦਾ ਹੀ ਨਹੀਂ। ਧਰਮ ਤਾਂ ਪਿਆਰ ਦਾ ਵਿਸ਼ਾ ਹੈ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਮਹਾਰਾਜ ਕਿਰਪਾ ਕਰਨ। ਆਪ ਜੀ ਨੇ ਪਾਵਨ ਵਿਚਾਰਾਂ ਸਰਵਣ ਕੀਤੀਆਂ, ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।